बना हुआ प्रेम मेडिकल में ਮੈਂ ਮਲਕੀਤ ਸਿੰਘ ਦੇ ਮਾਮਾ ਜੀ ਦਾ ਬੇਟਾ ਵਾਂ ਮੈਂ ਵੀ ਫੌਜ ਚਲੋ ਟਹਿੜਿਆ ਤੇ ਕੱਲ ਨੂੰ ਸਵੇਰੇ 6 ਵਜੇ ਸ਼ਾਮ ਨੂੰ ਕਾਲ ਆਇਆ ਕਿ ਮਲਕੀਤ ਦਾ ਇੱਕਾ ਫੌਜ ਦੇ ਕੰਮ ਕਰਦੇ ਸਾਮ ਟਾਈਮ ਟੇਮ ਟਾਈਮ ਜਿਹੜਾ ਹੁੰਦਾ ਉਸ ਟਾਈਮ ਉਹ ਕੰਮ ਕਰ ਰਿਹਾ ਸੀ ਕੋਈ ਵਰਕਿੰਗ ਕਰ ਰਿਹਾ ਸੀ ਤੇ ਉਸ ਟਾਈਮ ਉਹਨਾਂ ਦਾ ਕੋਈ ਚੀਜ਼ ਲੱਗੀ ਆ ਲੋਡਿੰਗ ਅਲੋਡਿੰਗ ਚ ਕਰਦੇ ਹੋਏ ਉਹਨਾਂ ਦੀ ਚੈਸਟ 'ਚ ਕੋਈ ਚੀਜ਼ ਵਜੀ ਆ ਤੇ ਫਿਰ ਉਹਨਾਂ ਨੂੰ ਕਮਾਂਡ ਹਸਪੀਟਲ ਉਦਮਪੁਰ ਲੈ ਕੇ ਤੇ ਬਾਅਦ ਚ ਫਿਰ ਉਹਨਾਂ ਦੀ ਉੱਥੇ ਉਹਨਾਂ ਨੇ ਡਾਕਟਰਾਂ ਨੇ ਕਿਹਾ ਕਿ ਉਹਨਾਂ ਦੀ ਡੈਥ ਹੋ ਚੁੱਕੀ ਆ ਤੇ ਡੈੱਡ ਬੋਰਥ ਹੈ ਹਾਂਜੀ ਜਿਹੜੀ ਅੱਜ ਫਿਰ ਸਾਡੀ ਗੱਲ ਹੋਈ ਆ ਮਾਰਨਿੰਗ ਟਾਈਮ ਉਹਨਾਂ ਦੇ ਜਿਹੜੇ ਬ੍ਰਦਰ ਆ ਉਸ ਗ੍ਰੈਜੂਏਟ ਵਿੱਚ ਜੋਬ ਕਰਦੇ ਆ ਉਹ ਕੱਲ ਜਿੱਦੋਂ ਪੌਣੀ 6 ਵਜੇ ਸਾਨੂੰ ਕਾਲ ਆਇਆ ਤੇ ਉਹ ਉਹਨਾਂ ਦੇ ਬ੍ਰਦਰ ਦੇ ਨਾਲ ਚਾਚਾ ਜੀ ਉਸੇ ਟਾਈਮ ਉਦਮਪੁਰ ਨੂੰ ਰਵਾਨਾ ਰਵਾਨਗੀ ਕੀਤੀ ਤੇ ਉੱਥੇ ਜਾ ਕੇ ਫਿਰ ਉਹਨਾਂ ਨਾਲ ਸਾਰੀ ਗੱਲਬਾਤ ਕੀਤੀ ਸੀ ਉਹ ਸਭ ਨੂੰ ਮਿਲੇ ਅਡਵੰਟ ਸਾਬ ਨੂੰ ਮਿਲੇ ਤੇ ਅੱਜ ਉਹਨਾਂ ਦਾ ਪੋਸਟਮਾਰਟਮ ਹੋ ਕੇ ਤੇ ਅੱਜ ਉਹਨਾਂ ਨੂੰ ਤਿਬੜੀ ਕੈਂਟ ਲੇਟ ਹੋ ਜਨਾਂ ਲੌਂਗ ਰੂਟ ਆ 6-7 ਘੰਟੇ ਲੱਗ ਜਾਂਦੇ ਆ ਤੇ ਇਸ ਕਰਕੇ ਫਿਰ ਉਹਨਾਂ ਨੇ ਹੁਣ ਤਿਬੜੀ ਕੈਂਟ ਜਿਹੜਾ ਉਹਨਾਂ ਨੇ ਉੱਥੇ ਉਹਨਾਂ ਦੀ ਜਿਹੜੀ ਮ੍ਰਿਤਕ ਦੇ ਆ ਉੱਤੇ ਰੱਖਣਗੇ ਤੇ ਸੰਸਕਾਰ ਦੀ ਸੰਭਾਵਨਾ ਕਮ ਲੱਗਾ ਸੰਸਕਾਰ ਦੀ ਸੰਭਾਵਨਾ ਤੇ ਮੈਂ ਦੋ ਵਾਰ ਕਾਲ ਕਰ ਲਿਆ ਵਾ ਉਹਨਾਂ ਦੇ ਬ੍ਰਦਰ ਨੂੰ ਤੇ ਉਹ ਕਹਿੰਦੇ ਕਿ ਅੱਜ ਸੰਸਕਾਰ ਦੀ ਸੰਭਾਵਨਾ ਮੁਸ਼ਕਲ ਆ ਕਿਉਂਕਿ ਲੇਟ ਹੋ ਜਾਣਾ ਕਿੰਨਾ ਟਾਈਮ ਹੋ ਗਿਆ ਹੈ ਨੌਕਰੀ ਕਰਦੇ ਨੌਕਰੀ ਕਰਦੇ ਆ ਜੀ ਇਹਨਾਂ ਨੂੰ 13 ਸਾਲ ਹੋ ਗਏ ਕਿੰਨੇ ਬੱਚੇ ਨੇ ਬੱਚੇ ਜੀ ਇੱਕ ਬੇਟੀ ਹੈ ਇਹਨਾਂ ਦੀ ਹੋਰ ਇਹਨਾਂ ਦੇ ਪਰਿਵਾਰ ਦੇ ਇੱਕ ਬ੍ਰਦਰ ਆ ਜਿਹੜਾ ਉਹ ਜੋਬ ਕਰ ਰਿਹਾ ਉਹ ਵੀ ਆਰਮੀ 'ਚ ਜੋਬ ਕਰ ਰਿਹਾ ਦਾਦਾ ਜੀ ਦਾਦਾ ਦਾਦੀ ਜੀ ਆ ਔਰ ਇਹਨਾਂ ਦੀ ਮਾਤਾ ਜੀ ਆ ਪਿਤਾ ਜੀ ਇਹਨਾਂ ਦੇ ਬਚਪਨ ਦੇ ਕਾਲ ਚਲਾਣਾ ਕਰ ਗਏ ਸੀ ਹਸਪੀਟਲ ਮੇਰਾ ਨਾਮ ਅਮਨਜਿੰਦਰ ਕੋ 20 ਕਿਲੋ ਦੇ ਸੀ ਮੇਰਾ ਦੋਤਾ ਸੀ ਮੇਰੇ ਨਾਨਾ ਦਾ ਬੇਟਾ ਸੀ ਜਿਵੇਂ ਹੀ ਦੁਕਾਨ ਤੋਂ ਦੁਕਾਨਤ ਫੌਜ ਨੌਕਰੀ ਕਰਦਾ ਸੀ ਤੇ ਉੱਥੇ ਕੰਮ ਕਰਦਾ ਹੈ ਕੋਈ ਉਹਦੇ ਸਾਥ ਲੱਗੀ ਆ ਉਸ ਤੋਂ ਬਾਅਦ ਉਹਨਾਂ ਹਸਪੀਟਲ ਖੜਿਆ ਤੇ ਉੱਥੇ ਉਹਨਾਂ ਨੇ ਮਰੀ ਆ ਕੋਸ਼ ਕਰ ਦਿੱਤਾ ਤੇ ਸਾਡੇ ਪਰਿਵਾਰ ਦੇ ਜੀ ਉੱਥੇ ਮੇਰਾ ਬੱਚਾ ਦੂਸਰਾ ਦੋਤਾ ਵੀ ਗਿਆ ਹੋਇਆ ਲੈਣ ਵਾਸਤੇ ਅਜੇ ਤੱਕ ਘਰ ਨਹੀਂ ਬਲਿਸ਼ ਤੇ ਵੀ ਜੋ ਤੁਹਾਡੇ ਕਿ ਲਈ ਮੇਰਾ ਦੋਤਾ ਸੀ ਮੇਰੀ ਨਾਨਾ ਦਾ ਬੇਟਾ ਸੀ ਮੇਰੇ ਆਪਣੇ ਬੱਚਿਆਂ ਤੋਂ ਵੀ ਜ਼ਿਆਦਾ ਮੇਰਾ ਪਿਆਰਾ ਬੱਚਾ ਸੀ ਕਿਉਂਕਿ ਮੇਰਾ ਨਾਨਾ ਜੀ ਜੋ ਮੇਰੇ ਨਾਨਾ ਦਾ ਆਦਮੀ ਸੀ ਚੁੱਪਚਾਪ ਬੱਚੀ ਦੀ ਸ਼ਾਦੀ ਕਿ ਚਲਾ ਗਿਆ ਸੀ ਸਾਰੇ ਬੱਚਿਆਂ ਦਾ ਪਾਲਣ ਪੋਸ਼ਣ ਕੀ ਵੀ ਫੀਮੇਲ ਦਾ ਸੁਭਾਅ ਬਹੁਤ ਹੀ ਚੰਗਾ ਸੁਭਾਅ ਸੀ ਇੱਕ ਭਗਤ ਜਿਹਾ ਦਾ ਸੁਭਾਅ ਸੀ ਬਹੁਤ ਹੀ ਮਿੱਠਾ ਸੁਭਾਅ ਸੀ ਜਿੰਨਾ ਕਿ ਮਾਦੀ ਸਿੱਖ ਨਹੀਂ ਬੱਚੇ ਦੀ ਕਰ ਸਕਦੀ ਬਹੁਤ ਚੰਗਾ ਸੁਭਾਅ ਪਰਵਾਚੂਣ ਪਿੱਛੇ کون کون ਪਰਵਾਰਕ ਤੁਸੀਂ ਹੁਣ ਮੇਰੀ ਉਹ ਜਿਹੜੀ ਨੌਰਾਨੀ ਪੋਤਰੀ ਆ ਤੇ ਮੇਰੇ ਨਾਨਾ ਆ ਉਹਨਾਂ ਦੇ ਜਿਹੜੇ ਦਾਦੀ ਦਾਦਾ ਬੁੱਢੇ ਬੈਠੇ ਹਾਲੇ ਦਾਦੀ ਘਿਕ ਦੀ ਘਰੇ ਹਾਂਜੀ ਪੋਤਰੀ ਕਿੰਨੇ ਤੋਂ ਪੋਤਰੀ 4-5 ਸਾਲ ਦੀ ਆ